ਰਾਜਵੀਰ ਜਵੰਦੇ ਦੀ ਮੌਤ ਹੋ ਗਈ, ਉਸ ਦਾ ਅੰਤਿਮ ਸੰਸਕਾਰ ਹੋ ਗਿਆ ਤੇ ਉਵੇਂ ਹੀ ਨਵੇਂ-ਨਵੇਂ ਖੁਲਾਸੇ ਹੋਣੇ ਸ਼ੁਰੂ ਹੋ ਗਏ। ਮਸਲਾ ਪਹਿਲਾਂ ਹੀ ਕੋਈ ਹੋਰ ਲੱਗਦਾ ਸੀ। ਜਿਵੇਂ ਇਹ ਮਸਲਾ ਦੱਸਿਆ ਗਿਆ, ਇਹ ਉਵੇਂ ਨਹੀਂ, ਇਸ ਦੇ ਵਿੱਚ ਜ਼ਰੂਰ ਕੋਈ ਗੱਲ ਆ, ਇਸ ਦੇ ਵਿੱਚ ਕੋਈ ਛਲ ਕੀਤਾ ਗਿਆ। ਹੁਣ ਇੱਕ ਸੱਚ ਨਿਕਲ ਕੇ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਿੰਨੇ ਆ, ਰਾਜਵੀਰ ਜਵੰਦੇ ਦੀ ਪਹਿਲਾਂ ਦੁਰਘਟਨਾ ਹੋਈ। ਪਹਿਲਾਂ ਇਹ ਘਟਨਾ ਦੱਸੀ ਜਾ ਰਹੀ ਸੀ ਕਿ ਇਹ ਹਿਮਾਚਲ ਦੇ ਵਿੱਚ ਹੋਈ ਆ, ਪਰ ਹੁਣ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਇਹ ਘਟਨਾ ਹਰਿਆਣੇ ਦੇ ਵਿੱਚ ਹੋਈ ਆ। ਆਪਾਂ ਸਾਰਿਆਂ ਨੂੰ ਪਤਾ, ਕੁਝ ਚਿਰ ਪਹਿਲਾਂ ਇੱਕ ਪੰਜਾਬ ਦਾ ਨੌਜਵਾਨ ਜੋ ਪੰਜਾਬ ਦੀ ਆਵਾਜ਼ ਬੁਲੰਦ ਕਰਦਾ ਸੀ, ਦੀਪ ਸਿੱਧੂ, ਉਸ ਦਾ ਐਕਸੀਡੈਂਟ ਵੀ ਹਰਿਆਣੇ ਦੇ ਵਿੱਚ ਹੋਇਆ। ਸਕਾਰਪੀਓ ਗੱਡੀ ਟਰੱਕ ਦੇ ਵਿੱਚ ਵੱਜੀ ਸੀ ਤੇ ਜਿਸ ਕਰਕੇ ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਪਰ ਉਸ ਸਮੇਂ ਕੁਝ ਲੋਕ ਇਹ ਸਾਰੇ ਜਾਣਦੇ ਸੀ ਕਿ ਕਿਸ ਤਰ੍ਹਾਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ, ਘੜੀਆਂ ਜਾਂਦੀਆਂ, ਤੇ ਲੋਕ ਮੰਗ ਵੀ ਕਰ ਰਹੇ ਸੀ ਕਿ ਇਸ ਦੀ CBI ਜਾਂਚ ਹੋਣੀ ਚਾਹੀਦੀ ਆ। ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਵੀ ਹਸਪਤਾਲ ਦੇ ਵਿੱਚ ਜਦੋਂ ਪਤਾ ਲੈਣ ਗਏ ਸੀ, ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਇਹ ਸਮਝ ਨਹੀਂ ਆ ਰਹੀ, ਇਹ ਹੋ ਕੀ ਰਿਹਾ, ਪਤਾ ਨਹੀਂ ਤਾਂ ਕੋਈ ਸਾਜ਼ਿਸ਼ ਆ। ਜਿਹੜੇ ਪੱਗਾਂ ਵਾਲੇ ਆ, ਕਾਮਯਾਬ ਹੋ ਜਾਂਦੇ ਆ, ਉਹ ਇਹਨਾਂ ਨੂੰ ਚਾਹੁੰਦੇ ਆ। ਇਸੇ ਹੀ ਤਰ੍ਹਾਂ ਪਿਛਲੇ ਕੁਝ ਦਿਨਾਂ ਤੋਂ ਦਿਲਜੀਤ ਦੋਸਾਂਝ ਦੀ ਫਿਲਮ ਆਈ ਸੀ, ਜੋ ਕਿ ਪਾਕਿਸਤਾਨੀ ਐਕਟਰ ਨਾਲ ਸੀ, ਤੇ ਜਿਸ ਤੋਂ ਬਾਅਦ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਸੀ ਕਿ ਇਹ ਸਾਡਾ ਦੁਸ਼ਮਣ ਦੇਸ਼ ਆ, ਇਸ ਨੇ ਸਾਡੇ ਲੋਕਾਂ ਉੱਪਰ ਹਮਲਾ ਕੀਤਾ ਤੇ ਉਸ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ। ਹਾਲਾਂਕਿ ਉਸ ਫਿਲਮ ਦੀ ਸ਼ੂਟਿੰਗ ਲੜਾਈ ਤੋਂ ਪਹਿਲਾਂ ਹੋ ਚੁੱਕੀ ਸੀ, ਪਰ ਬਾਅਦ ਦੇ ਵਿੱਚ ਕ੍ਰਿਕਟ ਮੈਚ ਤਾਂ ਖੇਡੇ ਗਏ, ਜਿੱਥੋਂ ਜ਼ਿਆਦਾ ਪੈਸੇ ਆਉਣੇ ਸੀ। ਤੁਹਾਨੂੰ ਦੱਸ ਦਿੰਨੇ ਆ, ਰਾਜਵੀਰ ਜਵੰਦੇ ਦਾ ਜਦੋਂ ਐਕਸੀਡੈਂਟ ਹੋਇਆ, ਸਭ ਤੋਂ ਪਹਿਲਾਂ ਐਡਾ ਵੱਡਾ ਸੈਲੀਬ੍ਰਿਟੀ ਸੀ, ਕੋਈ ਨਾ ਕੋਈ ਥਾਣੇ ਰਿਪੋਰਟ ਜ਼ਰੂਰ ਹੁੰਦੀ ਆ ਕਿ ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿਹਦੇ ਵਿੱਚ ਗੱਡੀ ਵੱਜੀ ਜਾਂ ਮੋਟਰਸਾਈਕਲ ਵੱਜਿਆ। ਪੰਜਾਬ ਦਾ ਐਡਾ ਵੱਡਾ ਨਾਇਕ ਸੀ, ਉਸ ਦੀ ਕੋਈ FIR ਦਰਜ ਨਹੀਂ। ਪਹਿਲਾਂ ਲੋਕਾਂ ਦੇ ਦੱਸਣ ਮੁਤਾਬਕ ਢੱਠੇ ਭਿੜ ਰਹੇ ਸੀ, ਉਹਨਾਂ ਤੋਂ ਬਚਣ ਲਈ ਮੋਟਰਸਾਈਕਲ ਸਾਈਡ ਤੇ ਕੀਤਾ ਗਿਆ ਤੇ ਬਲੈਰੋ ਗੱਡੀ ਵਿੱਚ ਵੱਜੀ। ਨਾ ਤਾਂ ਉਹ ਬਲੈਰੋ ਗੱਡੀ ਲੱਭੀ। ਆਖਿਰਕਾਰ ਉਹਨਾਂ ਲੋਕਾਂ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰਨਾ ਚਾਹੀਦਾ ਸੀ ਜਿਨ੍ਹਾਂ ਦੀ ਗੱਡੀ ਸੀ। ਉਸ ਦੀ ਵੀ ਕੋਈ ਜਾਂਚ ਨਹੀਂ ਕੀਤੀ ਗਈ, ਉਹ ਗੱਡੀ ਕੌਣ ਲੈ ਕੇ ਆਇਆ, ਉਹ ਗੱਡੀ ਕਿਸ ਦੀ ਸੀ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੂਰੀ ਸਪੋਰਟ ਕੀਤੀ ਗਈ ਕਿ ਇਹ ਸਾਡਾ ਪੰਜਾਬ ਦਾ ਨਾਇਕ ਆ, ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਸਾਨੂੰ ਦੱਸੋ, ਅਸੀਂ ਜਿੰਨਾ ਕੁਛ ਕਰ ਸਕਦੇ ਹਾਂ, ਅਸੀਂ ਜਿੰਨੇ ਜੋਗੇ ਆ ਕਰਾਂਗੇ। ਜੇ ਕੋਈ ਸਾਡੀ ਹੈਲਪ ਦੀ ਲੋੜ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਹ ਹਸਪਤਾਲ ਵੀ ਗਏ। ਉਹਨਾਂ ਨੇ ਕਿਹਾ ਕਿ ਜੇਕਰ ਤੁਹਾਨੂੰ ਕੋਈ ਐਂਬੂਲੈਂਸ ਦੀ ਲੋੜ ਆ ਜਾਂ ਕੋਈ ਡਾਕਟਰਾਂ ਦੀ ਹੋਰ ਲੋੜ ਆ, ਦੱਸੋ, ਅਸੀਂ ਤੁਹਾਡੀ ਜ਼ਰੂਰ ਮਦਦ ਕਰਾਂਗੇ। ਕਿਉਂਕਿ ਹੁਣ ਜਿਹੜੀ ਗੱਲ ਚੱਲੀ ਆ, ਮੀਡੀਆ ਵੀ ਪੂਰਾ ਸਾਥ ਦੇ ਰਿਹਾ ਕਿ ਇਸ ਦੀ ਪੂਰੀ ਜਾਂਚ ਹੋਣੀ ਚਾਹੀਦੀ ਆ, ਕੀ ਹੋਇਆ, ਸਾਨੂੰ ਉਸ ਜਗ੍ਹਾ ਦਾ ਵੀ ਪਤਾ ਹੋਣਾ ਚਾਹੀਦਾ, ਕਿਹੜੀ ਜਗ੍ਹਾ ਐਕਸੀਡੈਂਟ ਹੋਇਆ। ਹਾਲੇ ਕਿਸੇ ਨੂੰ ਇਸ ਗੱਲ ਦਾ ਕੁਛ ਵੀ ਪਤਾ ਨਹੀਂ ਕਿ ਰਾਜਵੀਰ ਜਵੰਦੇ ਨਾਲ ਕੀ ਹੋਇਆ, ਕਿੱਥੇ ਐਕਸੀਡੈਂਟ ਹੋਇਆ, ਢੱਠੇ ਵੱਜੇ ਕਿ ਗੱਡੀ ਵੱਜੀ, ਕਿਹੜੀ ਜਗ੍ਹਾ ਸੀ। ਇਸ ਦੇ ਬਾਰੇ ਹਾਲੇ ਤੱਕ ਕੋਈ ਪੱਕੀ ਇਨਫੋਰਮੇਸ਼ਨ ਕਿਸੇ ਕੋਲ ਨਹੀਂ ਆ। ਇਸ ਕਰਕੇ ਮੀਡੀਆ ਵੀ ਰੌਲਾ ਪਾ ਰਿਹਾ ਕਿ ਸਾਨੂੰ ਦੱਸੋ ਭਾਈ ਹੋਇਆ ਕੀ ਆ। ਪਰਿਵਾਰ ਨੂੰ ਤਾਂ ਵਿਚਾਰੇ ਨੂੰ ਕੁਝ ਪਤਾ ਹੀ ਨਹੀਂ, ਮਾਂ ਨੂੰ ਹੋਸ਼ ਨਹੀਂ, ਪਤਨੀ ਨੂੰ ਹੋਸ਼ ਨਹੀਂ, ਬੱਚੇ ਵਿਚਾਰੇ ਉਹ ਨਿੱਕੇ ਆ। ਇਸ ਕਰਕੇ ਇਸ ਦਾ ਪਤਾ ਕਰਨਾ ਚਾਹੀਦਾ।